ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। Punjab ਦੇ ਵਿੱਚ ਨਸ਼ੇ ਦੀ ਕਿੰਨੀ ਡਿਮਾਂਡ ਹੈ, ਇਹਦਾ ਅੰਦਾਜ਼ਾ ਜਲੰਧਰ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਤੋਂ ਲਗਾਇਆ ਜਾ ਸਕਦਾ। ਅੱਜ ਜਲੰਧਰ ਪੁਲਿਸ ਦੇ ਕਮਿਸ਼ਨਰ ਸਵਪਨ ਸ਼ਰਮਾ ਨੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 48 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ। ਤੇ ਜਦੋਂ ਇਹਦੇ ਬਾਰੇ ਤਫਸੀਲ ਦੇ ਨਾਲ ਜਾਣਕਾਰੀ ਦੇ ਰਹੇ ਸੀ ਤਾਂ ਦੱਸਿਆ ਕਿ 40 ਕਿਲੋ ਹੈਰੋਇਨ ਜਿਹੜੀ ਹੈ ਇਹ ਸੀ ਰੂਟ ਦੇ ਰਾਹੀਂ ਭਾਰਤ ਦੇ ਵਿੱਚ ਆਈ, ਭਾਵ ਕਿ ਸਮੁੰਦਰੀ ਰਸਤੇ ਰਾਹੀਂ ਆਈ, ਤੇ 8 ਕਿਲੋ ਹੈਰੋਇਨ ਜਿਹੜੀ ਹੈ ਇਹ ਜੰਮੂ ਕਸ਼ਮੀਰ ਤੋਂ ਆਈ ਹੈ। ਹੁਣ ਸਮੁੰਦਰ ਦਾ ਰਸਤਾ ਜਿਹੜਾ ਇਹ ਤਸਕਰਾਂ ਦੀ ਪਹਿਲੀ ਪਸੰਦ ਬਣ ਗਿਆ ਭਾਰਤ ਦੇ ਵਿੱਚ ਇਹ ਮਾਰੂ ਨਸ਼ਾ ਭੇਜਣ ਲਈ। ਅਸੀਂ ਕੱਲ ਵੀ ਦੇਖਿਆ ਸੀਗਾ ਕਿ ਕਿਵੇਂ ਭਾਰਤ ਦੀ ਜਿਹੜੀ ਜਲ ਸੈਨਾ, ਇਹਨਾਂ ਨੇ ਇੱਕ ਵੱਡਾ ਆਪਰੇਸ਼ਨ ਕਰਦਿਆਂ ਅਰਬ ਸਾਗਰ ਚੋਂ 86 ਕਿਲੋ ਹੈਰੋਇਨ ਫੜੀ, ਜਿਹਦੀ ਕੀਮਤ ਕਰੀਬ 600 ਕਰੋੜ ਦੱਸੀ ਜਾ ਰਹੀ ਹੈ। ਤੇ ਇਸੇ ਤਰ੍ਹਾਂ ਬੰਗਾ ਦੇ ਰਹਿਣ ਵਾਲਾ ਜਿਹੜਾ ਪਰਿਵਾਰ ਹੈ, ਜਿਨ੍ਹਾਂ ਨੂੰ ਅੱਜ ਕਾਬੂ ਕੀਤਾ ਗਿਆ, ਇਹਨਾਂ ਕੋਲੋਂ ਵੀ 48 ਕਿਲੋ ਨਸ਼ਾ ਜਿਹੜਾ ਬਰਾਮਦ ਹੋਇਆ। ਦੱਸਿਆ ਇਹ ਜਾ ਰਿਹਾ ਵੀ ਇੱਕ ਤੇ ਪਤੀ ਪਤਨੀ ਨੇ ਔਰ ਨਾਲ ਇਹਨਾਂ ਦੇ ਜਿਹੜਾ ਪਿਤਾ, ਇਹਨਾਂ ਦਾ ਜਿਹੜਾ ਫਾਦਰ ਆ, ਉਹ ਵੀ ਇਹੀ ਕੰਮ ਕਰ ਰਿਹਾ। ਇਹਨਾਂ ਦੇ ਕੋਲੋਂ ਨੋਟ ਗਿਣਨ ਵਾਲੀ ਮਸ਼ੀਨ ਵੀ ਬਰਾਮਦ ਹੋਈ ਹੈ ਔਰ ਜਿਹੜੀ ਔਰਤ ਇਸ ਗਰੋਹ ਦੇ ਨਾਲ ਫੜੀ ਗਈ ਹੈ, ਉਹਦਾ ਕੰਮ ਹੁੰਦਾ ਸੀਗਾ ਕਿ ਪੈਸੇ ਦਾ ਲੈਣ ਦੇਣ ਦੇਖਣਾ ਕਿ ਪੈਸਾ ਕਿੱਥੋਂ ਆ ਰਿਹਾ ਤੇ ਅਗਾਂਹ ਕਿਹਨੂੰ ਦੇਣਾ। ਸੋ ਇੱਕ ਪੂਰਾ ਨੈਟਵਰਕ, ਪੂਰੇ ਗਿਣੇ ਮਿੱਥੀ ਸਾਜ਼ਿਸ਼ ਜਿਹਨੂੰ ਕਹਿ ਸਕਦੇ ਆ, ਇੱਕ ਪੂਰਾ ਨਸ਼ੇ ਦਾ ਜਿਹੜਾ ਨੈਟਵਰਕ ਇਹ ਚਲਾ ਰਹੇ ਸੀਗੇ ਤੇ ਜਲੰਧਰ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ। ਤੇ ਇਹ ਹੁਣ ਨਸ਼ਾ ਆ ਕਿੱਥੋਂ ਰਿਹਾ ਸੀ? ਇਰਾਨ ਤੋਂ, ਪਾਕਿਸਤਾਨ ਤੋਂ, ਹੋਰ ਕਈ ਜਿਹੜੇ ਮੁਲਕ ਆ ਜਿੱਥੋਂ ਇਹ ਨਸ਼ਾ ਆਂਦਾ, ਅਫਗਾਨਿਸਤਾਨ ਵਰਗੇ ਮੁਲਕਾਂ ਤੋਂ ਆਉਂਦਾ ਸੀਗਾ। ਤੇ ਜਾਂਦਾ ਕਿੱਥੇ ਸੀ? Punjab 'ਚ ਵੀ ਇਹਦੀ ਖਪਤ ਹੁੰਦੀ ਸੀਗੀ ਤੇ Punjab ਤੋਂ ਇਹ ਨਸ਼ਾ ਜਿਹੜਾ ਬਾਹਰ ਵੀ ਭੇਜਿਆ ਜਾਂਦਾ ਸੀ। ਸੋ ਇਹ ਇੱਕ ਵੱਡੀ ਕਾਮਯਾਬੀ ਦੱਸੀ ਜਾ ਰਹੀ ਹੈ Punjab ਪੁਲਿਸ ਦੀ, ਜਿੱਥੇ ਜਲੰਧਰ ਪੁਲਿਸ ਨੇ ਇਸ ਪੂਰੇ ਨਸ਼ਾ ਤਸਕਰੀ ਦੇ ਨੈਟਵਰਕ ਨੂੰ ਜਿਹੜਾ ਉਹ ਬ੍ਰੇਕ ਕੀਤਾ ਤੇ ਨਸ਼ਾ ਤਸਕਰਾਂ ਨੂੰ ਕਾਬੂ ਕਰ ਲਿਆ।
6 ਮਹੀਨੇ ਪਹਿਲਾਂ ਰਾਮਬਨ ਪੁਲਿਸ, J&K police ਨੇ 30 ਕਿਲੋ ਹੈਰੋਇਨ ਫੜੀ ਗਈ ਸੀਗੀ। ਇਹਨਾਂ ਨੇ ਇੰਟਰਸੈਪਟ ਕੀਤੀ ਸੀਗੀ। ਉਹਦੇ ਵਿੱਚੋਂ ਇੱਕ ਵਿਅਕਤੀ, ਮਨਪ੍ਰੀਤ ਨਾਂ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀਗਾ। ਫਗਵਾੜੇ ਦਾ ਰਹਿਣ ਵਾਲਾ ਸੀਗਾ, ਓਰੀਜਨਲੀ ਬੰਗੇ ਦਾ ਸੀਗਾ। ਉਸ ਤੋਂ ਡਰੱਗ ਮਨੀ 5 ਕਰੋੜ ਦੇ ਕਰੀਬ J&K police ਨੇ ਰਿਕਵਰ ਕੀਤਾ ਸੀਗਾ। ਇੱਕ ਤਾਂ ਉਹ ਕੜੀ ਹੈ। ਦੂਜੀ ਕੜੀ ਹੈ, ਅੱਜ ਤੋਂ 2 ਸਾਲ ਪਹਿਲਾਂ ਇੱਕ ਖੇਪ ਜਿਹੜੀ ਸੀਗੀ, ਸਪੈਸ਼ਲ ਸੈੱਲ ਦਿੱਲੀ ਨੇ 350 ਕਿਲੋ ਉਹ ਫੜੀ ਸੀਗੀ। ਤੇ ਬੈਕਗ੍ਰਾਉਂਡ ਇਹਦਾ ਇਹ ਹੈ, ਨਵਦੀਪ ਕਰਕੇ, ਨਵਪ੍ਰੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਟਰਕੀ 'ਚ ਬੈਠਾ ਹੈ। He is the mastermind. ਉਹਦੇ ਲਿੰਕਸ ਜਿਹੜੇ ਹੈ ਬਾਕੀ ਅਲੱਗ-ਅਲੱਗ ਕੰਟਰੀਜ਼ ਦੇ, ਦੇਸ਼ਾਂ ਦੇ ਜਿਹੜੇ ਡਰੱਗ ਸਮਗਲਰਸ ਹੈ, ਜਿਵੇਂ ਇਰਾਨ ਹੋ ਗਿਆ, ਟਰਕੀ ਖੁਦ ਹੋ ਗਿਆ, ਕੈਨੇਡਾ ਹੋ ਗਿਆ, ਪਾਕਿਸਤਾਨ ਐਂਡ ਅਫਗਾਨਿਸਤਾਨ, ਉਹਨਾਂ ਦੇ ਨਾਲ ਹੈ। ਤੇ ਇਹ ਵੱਡੀ ਮਾਤਰਾ 'ਚ ਹੋਲਸੇਲ ਟਾਈਪ ਦੀ ਜਿਹੜੀ ਸਮਗਲਿੰਗ ਉਹ ਕਰਦੇ ਹੈ।
ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ ਹੈ। ਜਿਹੜੇ ਬੰਦੇ ਫੜੇ ਗਏ ਹੈ, ਉਹਨਾਂ ਚੋਂ ਇਹ ਆਪਸ ਵਿੱਚ ਰਿਸ਼ਤੇਦਾਰ ਹੈ। ਇੱਕ ਖੇਪ ਜਿਹੜੀ 8 ਕਿਲੋ ਦੀ ਹੈ, ਉਹ ਖੇਪ ਜਿਹੜਾ ਰੂਟ ਸੀਗਾ, that was from J&K। ਦੂਜਾ ਜਿਹੜੀ 40 ਕਿਲੋ ਦੀ ਹੈ, ਉਹਦਾ ਜਿਹੜਾ ਰੂਟ ਸੀਗਾ, that was from Gujarat. ਹੁਣ ਇੱਥੇ ਕੀ ਕਰ ਰਹੇ ਸੀਗੇ? ਕਈ ਵਾਰ ਇਦਾਂ ਹੁੰਦਾ ਹੈ ਕਿ ਇਹਨਾਂ ਨੂੰ ਟ੍ਰਾਂਜ਼ਿਟ ਰੂਟਸ ਨਹੀਂ ਮਿਲਦੇ ਹੈ ਤੇ ਅਗਰ ਖੇਪ ਵੱਡੀ ਹੋ ਤਾਂ ਉਹਨੂੰ ਛੁਪਾਉਣ ਦਾ ਇਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਤੇ ਉਹ ਛੁਪਾਈ ਹੋਈ ਸੀਗੀ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਹੈ ਕਿ ਇਹ ਜਿਹੜੀ ਖੇਪ ਹੈ, ਇਕੱਠੇ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਜ਼ 'ਚ ਜਾਣੀ ਸੀਗੀ। ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਆਇਆ ਹੈ। ਤੇ ਖੇਪ ਜਿਹੜੀ ਇਹ ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ, ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ। ਉਹ ਵੀ ਲੋਕ ਆਪਾਂ ਕਾਫੀ ਹੱਦ ਤੱਕ ਆਇਡੈਂਟੀਫਾਈ ਕਰ ਲਏ ਹੈ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਪਤਾ ਲੱਗਿਆ ਤੇ ਉਹ ਵੀ ਜਲਦੀ ਗ੍ਰਿਫਤਾਰ ਹੋ ਜਾਣਗੇ।
ਜਿਹੜਾ ਸਰ ਹਰਪ੍ਰੀਤ ਹੈ, ਸਤਨਾਮ ਦਾ ਜਵਾਈ ਹੈ ਤੇ ਅਮਨ ਜਿਹੜੀ ਕੁੜੀ ਹੈ।
ਕੁੜੀ ਜੀ।
ਤੇ ਇਹ ਪਰਚਾ ਕਦੋਂ ਤੇ ਕਿੱਥੇ ਦਰਜ ਹੋਇਆ?
ਇਹ ਜਲੰਧਰ ਹੋਇਆ ਜੀ।
ਸਰ, ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ? ਅੱਗੇ ਸਪਲਾਈ ਦੇਣੀ ਸੀ ਜਾਂ ਇਹਨਾਂ ਨੇ ਬਾਹਰ ਦੇ?
ਨਹੀਂ, ਇਹਨਾਂ ਨੇ ਸਪਲਾਈ ਦੇਣੀ। ਦੇਖੋ, ਇਹਦਾ ਚੇਨ ਜਿਹੜੀ ਹੁੰਦੀ ਹੈ ਨਾ, ਜਦ ਇੰਨਾ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ। ਜਿਹੜਾ ਬਾਹਰ ਬੈਠਾ ਹੈਂਡਲਰ ਹੈ, ਉਹ need to know basis information ਦਿੰਦਾ ਹੈ।
ਜਿਹੜਾ ਕੈਸ਼ ਵੀ ਬੜਾ ਵੱਡਾ
ਹਾਂਜੀ, ਕੈਸ਼ ਫੜਿਆ ਜੀ, ਹੋਰ ਵੀ ਕੈਸ਼ ਰਿਕਵਰ ਹੋਇਆ ਹੈ, ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ। 21 ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ 'ਚ ਕੁਝ 20 ਲੱਖ ਦੇ ਕਰੀਬ ਕੈਸ਼ ਸੀਗਾ, ਉਹ ਵੀ ਹਮ ਥੋੜੀ ਦੇਰ ਪਹਿਲਾਂ ਰਿਕਵਰ ਹੋਇਆ।
ਇਹ ਜਲੰਧਰ ਰੂਟ ਸੀਗਾ ਇਹਨਾਂ ਦਾ ਜਾਂ ਫਿਰ ਇੱਥੇ ਲੁਕਾਉਣਾ ਸੀਗਾ ਇਹਨਾਂ ਨੇ?
ਜਾਂ ਇੱਥੇ ਕਿਤੇ ਸਪਲਾਈ?
ਨਹੀਂ, ਇਹ ਰਹਿਣ ਵਾਲੇ ਬੰਗੇ ਦੇ ਹੈ ਜੀ। ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹਿ ਲਓ ਨੰਬਰ 1, ਨੰਬਰ 2 ਟ੍ਰਾਂਜ਼ਿਟ ਲਈ ਇਹਨਾਂ ਨੇ ਛੁਪਾਉਣਾ ਸੀਗਾ।
ਕਿੰਨਾਂ ਬੈਗ ਕਿਹੜੇ ਫੜੇ ਗਏ ਆ? ਉਹਨਾਂ ਦੇ ਕੋਡ ਵਰਡ ਲੱਗਿਆ 777 999 ਹੈ।
ਇਹ ਕੋਡ ਵਰਡ ਨਹੀਂ ਜੀ, ਇਹ ਪਿਉਰਿਟੀ ਦਾ ਸਾਈਨ ਹੈ। ਇਹ ਬਲੂ ਸਫਾਇਰ ਜਿਹੜੀ ਹੈ, ਪਿਸ਼ਾਵਰ ਦੇ ਨੇੜੇ ਤੇੜੇ ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ, ਉੱਥੇ ਪੈਕ ਵੀ ਹੁੰਦੀ ਹੈ, ਉੱਥੇ ਸਟੈਂਪਿੰਗ ਵੀ ਹੁੰਦੀ ਹੈ।
ਅੱਛਾ, ਇਹ ਜਿਹੜੇ ਤਿੰਨ ਹੈਗੇ ਨੇ, ਇਹ ਮਤਲਬ ਜਿਹੜਾ ਬਾਹਰ ਨੈਟਵਰਕ ਹੈਗਾ ਹੈ, ਉਹਨਾਂ ਦਾ ਲਿੰਕ ਦੇ ਵਿੱਚ ਨਹੀਂ ਜਾਂ ਫਿਰ ਇਹ ਸਪਲਾਇਰ ਨੇ?
ਨਹੀਂ ਜੀ, ਇਹ ਸਭ ਦਾ ਆਪਸ ਵਿੱਚ ਲਿੰਕ ਹੁੰਦਾ ਹੈ। ਇੱਕ ਮੇਨ ਬੰਦਾ ਹੁੰਦਾ ਹੈ ਜੀ, ਉਸ ਤੋਂ ਬਾਅਦ ਅੱਗੇ ਉਹ ਨੀਡ ਟੂ ਨੋ ਬੇਸਿਸ ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ, ਹਾਇਰ ਵੀ ਕਰਦਾ।
ਮੇਨ ਜਿਹੜਾ ਹੈਗਾ ਹੈ
ਉਹ ਬਾਹਰ ਬੈਠਾ, ਮੈਂ ਦੱਸਦਾ, ਨਵਪ੍ਰੀਤ ਹੈ।
ਇਕੱਲੇ ਕਿ ਡਿਸਟ੍ਰੀਬਿਊਟਰ ਵੀ?
ਨਹੀਂ, ਕੋਰੀਅਰ ਵੀ ਹੈ, ਡਿਸਟ੍ਰੀਬਿਊਟਰ ਵੀ ਹੈ ਜੀ।
ਸਰ, ਇਹ ਤਿੰਨੋਂ ਕਿੱਥੇ ਦੇ ਰਹਿਣ ਵਾਲੇ ਨੇ?
ਅੱਛਾ, ਦੂਜੀ ਗੱਲ ਹੈ ਕਿ ਹਵਾਲਾ ਆਪਰੇਟਰਸ ਵੀ ਸਾਨੂੰ ਕੁਝ ਜਿਹੜਾ ਕੈਸ਼ ਬਾਹਰ ਜਾਂਦਾ ਹੈ, ਉਹ ਹਵਾਲਾ ਆਪਰੇਟਰਸ ਵੀ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਹੈ ਜੀ।
ਸਰ, ਤੁਸੀਂ ਲੋਕਰ ਦੀ ਗੱਲ ਕੀਤੀ।
ਹਾਂਜੀ।
ਤਿੰਨੋਂ ਕਿੱਥੇ ਦੇ ਰਹਿਣ ਵਾਲੇ?
ਇਹ ਨਵਾਂ ਸ਼ਹਿਰ ਦੇ ਰਹਿਣ ਵਾਲੇ ਜੀ।
ਤੁਸੀਂ ਲੋਕਰ ਦੀ ਗੱਲ ਕੀਤੀ, locker was found in Jalandhar?
ਨਹੀਂ, it was outside Jalandhar.
Okay, ਤੇ ਸਰ, ਇਹਨਾਂ ਦਾ ਕੋਈ ਲਿੰਕ ਹੈ ਕਿਸੇ ਗੈਂਗ ਨਾਲ?
ਨਹੀਂ, ਕੋਈ ਗੈਂਗ ਨਾਲ ਲਿੰਕ ਨਹੀਂ ਹੈ।
ਇੰਨਾ ਵੱਡਾ ਨੈਟਵਰਕ ਕਿਵੇਂ ਇਹਨਾਂ ਦਾ ਤਿੰਨ ਜੁੜਿਆ ਤਿੰਨਾਂ ਦਾ ਉਹ ਇਹਨਾਂ ਦੇ ਨਾਲ?
ਇਹ ਨੈਟਵਰਕ ਕਾਫੀ ਵੱਡਾ ਹੁੰਦਾ ਜੀ, ਜਿਹੜਾ ਬੰਦਾ ਇਹ ਇੱਕ ਬੰਦਾ ਬਾਹਰ ਜਿਹੜਾ ਬੈਠਾ ਹੈ, ਉਹਦੇ ਬਹੁਤ ਹੋਰ ਵੀ ਨੈਟਵਰਕ ਹੋਣੇ ਹੈ।
ਇੱਕ ਸਾਲ ਦੇ ਵਿੱਚ।
ਉਹਦੇ ਚ ਇੱਕ ਕੜੀ ਜਿਹੜੀ ਹੈ, ਉਹ ਆਪਾਂ ਫੜੀ ਹੈ ਜੀ।
ਜੇਲ੍ਹ ਗਿਆ ਇਹਨਾਂ ਦੇ?
ਹਾਂਜੀ, ਇਹ ਜਿਹੜਾ ਨਵ ਦੇ ਨਾਮ ਸਤਨਾਮ ਜੇਲ੍ਹ ਚ ਰਿਹਾ ਹੈ।